ਮੇਰਾ ਯਾਰ ਇਹ ਇੱਧਰ।
ਬਾਈ ਯਾਰ ਦੇ ਯਾਰ, ਕਮਾਲ ਹੈ, ਕਮਾਲ ਹੈ। ਲੈ ਦੱਸ, ਤੂੰ ਮੇਰਾ ਖੋਹ ਕੇ ਬਹਿ ਗਿਆ, ਦੱਸ ਯਾਰ।
ਮੇਰਾ ਹੈ ਯਾਰ।
ਓ ਮੇਰਾ ਬਾਈ, ਲੈ।
ਇਹ ਕਹਿਣੇ।
ਪਤੰਦਰਾ, ਤੂੰ ਤਾਂ ਜਮਾਂ ਹੀ ਸ਼ਰਮ ਲਾਹਤੀ। ਮੈਂ ਮੇਰੀ ਮੰਮੀ ਤੋਂ 5 ਰੁਪਏ ਲੈ ਕੇ ਆਇਆ।
ਮੈਂ 10 ਰੁਪਏ ਮਸਾਂ ਲਏ ਸੀ ਘਰੋਂ ਅੱਜ।
ਉਹ ਲੜੋ ਨਾ ਭਰਾਵੋ, ਚੁੱਪ ਕਰਕੇ ਬਾਇਓ, ਮਾਸਟਰਾਂ ਨੇ ਆਉਣ ਵਾਲਾ ਹੈ। ਮਾਸਟਰ ਜੀ ਅੱਜ ਨਵੇਂ ਮਾਸਟਰ ਜੀ ਆਉਣਗੇ।
ਨਹੀਂ, ਤਰ੍ਹਾਂ ਦੀ ਬਦਲੀ ਹੋ ਗਈ ਬਾਈ?
ਹਾਂ ਬਾਈ, ਬਦਲੀ ਹੋ ਗਈ, ਅੱਜ ਨਵੇਂ ਮਾਸਟਰ ਜੀ ਆ ਰਹੇ ਆ।
ਬਈ ਮੌਜ ਬਣ ਗਈ ਫਿਰ ਤਾਂ।
ਕਰੀ ਜਾਂਦੇ ਹੋ ਇੱਥੇ ਗੰਦ ਪਾਇਆ, ਇੱਥੇ ਪੜ੍ਹਨ ਆਉਂਦੇ ਹੋ ਜਾਂ ਲੜਨ ਆਉਂਦੇ ਹੋ?
ਜੀ, ਨਮਸਤੇ ਜੀ।
ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਉਹ ਤੈਨੂੰ ਸਪੈਸ਼ਲ ਕਹਿਣਾ ਪਊਗਾ, ਤੂੰ ਨਹੀਂ ਖੜਾ ਹੋਇਆ।
ਨਹੀਂ।
ਮਾਸਟਰ ਜੀ, ਮੈਂ ਤਾਂ ਮਨੀਟਰ ਹਾਂ ਜੀ।
ਮਨੀਟਰ ਆ ਤਾਂ ਖੜਾ ਹੋ।
ਹੋਇਓ, ਹੋਇਓ। ਨਾਲ ਕਰਦੇ।
ਤੁਸੀਂ ਨਾ ਬੋਲੋ।
ਉੱਠ ਬੱਚਿਓ। ਰੋਲ ਨੰਬਰ 1, ਭੋਂਦੂ ਰਾਮ।
ਆਇਆ ਜੀ ਮੈਂ ਵੀ ਅੱਜ।
ਰੋਲ ਨੰਬਰ 2, ਢਿੰਡੂ ਸਿੰਘ।
ਹਾਂਜੀ, ਮੈਂ ਵੀ ਆਇਆ ਜੀ ਅੱਜ।
ਭੋਲਾ ਰਾਮ।
ਆਇਆ ਜੀ, ਮੈਂ ਵੀ ਆਇਆ, ਮੈਂ ਵੀ ਆਇਆ ਜੀ, ਮੈਂ ਵੀ ਆਇਆ।
ਚਲੋ ਬੱਚਿਓ, ਅੱਜ ਕਰਦੇ ਆਂ ਊੜਾ ਆੜਾ।
ਮਾਸਟਰ ਜੀ।
ਠੀਕ ਆ ਜੀ।
ਊੜਾ ਉੱਲੂ।
ਊੜਾ ਉੱਲੂ।
ਆੜਾ ਅੰਬ।
ਮਾਸਟਰ ਜੀ, ਆੜਾ ਅੰਬ ਥੋੜੀ ਹੁੰਦਾ, ਆੜਾ ਅੰਬੀ ਹੁੰਦਾ।
ਆ ਮਾਸਟਰ ਜੀ ਨੂੰ ਆਉਂਦਾ ਹੀ ਨਹੀਂ ਕੁਛ।
ਮਾਸਟਰ ਜੀ, ਆੜਾ ਅੰਬੀ।
ਮੈਨੂੰ ਸਿਖਾਉਂਗੇ ਓਏ? ਤੁਹਾਡੇ ਘਰਦਿਆਂ ਨੂੰ ਉਲਾਂਭਾ ਦੇਣ ਵਾਲਾ, ਤੁਹਾਨੂੰ ਆਹ ਸਿਖਾਉਂਦੇ ਆ?
ਮਾਸਟਰ ਜੀ, ਆਪ ਨੂੰ ਤਾਂ ਤੁਹਾਨੂੰ ਪਤਾ ਨਹੀਂ, ਉਲਾਂਭਾ ਤਾਂ ਤੁਹਾਡੇ ਘਰ ਦੇ ਆਉਂਦੇ ਨਾਲ ਆ।
कौन है ये लोग? कहाँ से आते हैं ये?
ਮਾਸਟਰ ਜੀ, ਆੜਾ ਅੰਬੀ ਹੁੰਦੀ ਹੈ, ਅੰਬ ਥੋੜੀ ਹੁੰਦਾ। ਪਹਿਲਾਂ ਅੰਬੀ ਬਣੂਗੀ, ਫੇਰ ਹੀ ਅੰਬ ਬਣੂ ਮਾਸਟਰ ਜੀ।
ਇਹਨਾਂ ਬੱਚਿਆਂ ਦਾ ਕੁਛ ਨਹੀਂ ਹੋ ਸਕਦਾ, ਮੈਂ ਨਹੀਂ ਪੜ੍ਹਾਉਂਦਾ ਇਹਨਾਂ ਨੂੰ।
ਖਤਮ। Bye bye, tata, good bye, ਗਿਆ।